ਸੋ ਗਾਇਜ਼, ਬਹੁਤ ਸਮੇਂ ਦੇ ਬਾਅਦ ਵਿੱਚ ਆਪਾਂ ਇਸ ਟਾਈਮ ਵਲੌਗ ਕਰਦੇ ਪਏ ਆ ਤੇ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਛੋਟਾ ਜਿਹਾ ਵਲੌਗ ਆ ਇਹ, ਜ਼ਿਆਦਾ ਵੱਡਾ ਵਲੌਗ ਨਹੀਂ ਹੈਗਾ। ਤੇ ਮਨਪ੍ਰੀਤ ਚੱਲੀ ਮੇਰੇ ਨਾਲ ਹੀ ਤੇ ਇਹਨੇ ਕੋਈ ਸਮਾਨ ਲੈਣਾ ਤੇ ਮਾਰਕੀਟ ਤੋਂ ਸਮਾਨ ਲੈ ਕੇ ਵਾਪਸ ਆ ਜਾਊਗੀ ਤੇ ਭਰਾ ਤੁਹਾਡਾ ਕੰਮ ਤੇ ਚੱਲ ਜਾਏਗਾ। ਤੇ ਉਸ ਤੋਂ ਬਾਅਦ ਵਿੱਚ ਇਸ ਟਾਈਮ ਠੰਡ ਹੋ ਚੁੱਕੀ ਹੈ, athens ਦੇ ਵਿੱਚ ਵੀ ਬਹੁਤ ਠੰਡ ਆ। ਇਸ ਟਾਈਮ ਸਾਨੂੰ ਪੂਰੀ ਫੀਲ ਹੋ ਰਹੀ ਹੈ ਬਾਈ ਠੰਡ ਜੇ ਗੱਲ ਕੀਤੀ ਜਾਵੇ। ਤੇ ਬਾਕੀ ਭਰਾ ਤੁਹਾਡਾ ਇਸ ਟਾਈਮ ਜਾ ਰਿਹਾ ਕੰਮ ਤੇ। ਬਾਕੀ ਇੱਕ ਗੱਲ ਤੁਹਾਨੂੰ ਮੈਂ ਇਹੀ ਦੱਸਣੀ ਚਾਹੁੰਦਾ ਆ, ਤੁਸੀਂ ਨਾ, ਮੈਂ ਥੋੜ੍ਹਾ ਕੈਮਰਾ ਥੱਲੇ ਰੱਖੂੰਗਾ, ਗੱਡੀ ਆ ਰਹੀ ਸੀਗੀ। ਸੋ ਜਿਹੜਾ ਆਹ ਵਾਲਾ ਫੰਕਸ਼ਨ ਆ ਨਾ ਵੀਡੀਓ ਵਾਲਾ, ਇਹ ਸਭ ਤੋਂ ਬੈਸਟ ਲੱਗਾ ਮੈਨੂੰ, ਕਿਉਂਕਿ ਇਹਦੇ ਵਿੱਚ ਤੁਸੀਂ ਦੋਨੇ ਡਾਇਰੈਕਟਰ ਵਿਊ ਤੁਸੀਂ ਦੇਖ ਸਕਦੇ ਹੋ। ਬਾਕੀ ਨਾ ਇੱਕ ਚੀਜ਼ ਤੁਹਾਨੂੰ ਮੈਂ ਸਹੀ ਦੱਸਾਂ, ਜਿਹੜੇ ਵੀ ਭੈਣ ਭਰਾ, ਮਤਲਬ ਜਿਹੜੇ ਭਰਾ ਆਪਣੇ ਖੇਤੀਬਾੜੀ ਦਾ ਕੰਮ ਕਰਦੇ, ਜਿਹਨਾਂ ਕੋਲ ਪੇਪਰ ਹੈਗੇ ਆ, ਲਾਇਸੈਂਸ ਦੀ ਟਰਾਈ ਕਰੋ, ਲਾਇਸੈਂਸ ਲਓ। athens ਦੇ ਵਿੱਚ ਇਸ ਟਾਈਮ ਈ ਫੂਡ ਤੇ ਵੋਲਟ ਦਾ ਇੰਨਾ ਕੰਮ ਆ ਵੀ ਤੁਸੀਂ ਮਤਲਬ ਰੀਅਲੀ ਕਹਿੰਦਾ ਸਟਾਰਟਿੰਗ ਸਟਾਰਟਿੰਗ ਦੇ ਵਿੱਚ ਤਾਂ ਸੱਠ ਸੱਤਰ ਯੂਰੋ ਕਿਤੇ ਨਹੀਂ ਛੱਡਦੇ। ਸੱਠ ਸੱਤਰ ਯੂਰੋ ਤੁਸੀਂ ਬਣਾਉਂਗੇ ਤੇ ਜਿਹੜੇ ਪੁਰਾਣੇ ਹੋ ਗਏ, ਜਿਹਨਾਂ ਨੂੰ ਦੋ ਦੋ ਤਿੰਨ ਤਿੰਨ ਸਾਲ ਹੋ ਗਏ ਨਾ, ਆਲਮੋਸਟ ਆਲਮੋਸਟ ਉਹ ਸੌ ਸੌ ਯੂਰੋ ਦਿਹਾੜੀ ਦਾ ਕੱਢਦੇ। ਆਪਣੇ ਪੰਜਾਬੀ ਮੁੰਡੇ ਜਿਹੜੇ ਇੱਥੇ ਜੰਮੇ ਪਲੇ ਆ, ਉਹ ਵੀ ਮੁੰਡੇ ਈ ਫੂਡ ਦਾ ਕੰਮ ਕਰਦੇ ਆ। ਤੇ ਉਹਨਾਂ ਦਾ ਮੈਂ ਪਰਸਨਲ ਪੁੱਛਿਆ ਉਹਨਾਂ ਨੂੰ, ਮੈਂ ਕਿਹਾ ਵੀ ਤੁਸੀਂ ਮੈਨੂੰ ਦੱਸੋ ਆਪਣਾ ਐਕਸਪੀਰੀਅੰਸ, ਤੇ ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਵੀ ਅਸੀਂ ਮਤਲਬ ਕਿ ਦਿਹਾੜੀ ਸੌ ਯੂਰੋ ਮਿਨੀਮਮ ਬਣਾਈ ਦੀ ਅੱਠ ਘੰਟੇ ਲਾ ਕੇ, ਅੱਠ ਜਾਂ ਦਸ ਘੰਟੇ ਲਾਉਂਦੇ ਮੈਕਸੀਮਮ, ਤੇ ਆਪਣੀ ਮਰਜ਼ੀ ਦਾ ਕੰਮ ਆ। ਤੇ ਬਾਈ ਏਰੀਏ ਏਰੀਏ ਦੇ ਵਿੱਚ ਬਹੁਤ ਪਰਾਗਲੀ ਮਤਲਬ ਡਿਲੀਵਰੀਆਂ ਚੱਲਦੀਆਂ। ਤੇ ਬਾਕੀ ਬਸ ਮੇਰਾ ਇਹੀ ਕਹਿਣਾ ਸੀਗਾ। ਬਾਕੀ ਮੈਂ ਇੱਕ ਛੋਟਾ ਜਿਹਾ ਇੰਟਰਵਿਊ ਜ਼ਰੂਰ ਲਵਾਂਗਾ ਆਪਣੇ ਜਿਹੜੇ ਮੇਰੇ ਨਾਲ, ਮਤਲਬ ਜਿਹੜੇ ਸਾਡੇ ਮੇਰੀ ਸ਼ੋਪ 'ਤੇ ਆਉਂਦੇ ਆ, ਸਾਡੇ ਇੱਥੇ ਰੈਸਟੋਰੈਂਟ ਦੇ ਵਿੱਚ ਡਿਲੀਵਰੀ ਲੈਣ, ਤੇ ਮੈਂ ਜ਼ਰੂਰ ਪੂਰੀ ਟਰਾਈ ਕਰੂੰਗਾ ਕਿ ਇੱਕ ਆਪਾਂ ਇੰਟਰਵਿਊ ਕਰੀਏ ਉਹਨਾਂ ਨਾਲ। ਇੰਟਰਵਿਊ ਨਹੀਂ, ਸਿਰਫ ਤੁਹਾਡੀ ਇੱਕ ਤੁਹਾਨੂੰ ਇੱਕ ਰਿਐਲਿਟੀ ਚੈੱਕ ਦੇਵਾਂਗੇ ਵੀ ਆਪਣਾ ਟਾਈਮ ਨਾ ਵੇਸਟ ਕਰੋ। ਜੇ ਬਾਹਰ ਤੁਸੀਂ ਪੈਸੇ ਕਮਾਉਣ ਆਏ ਆ ਨਾ, ਤੇ ਪੈਸਾ ਕਮਾਓ ਤੇ ਟਾਈਮ ਨਾ ਵੇਸਟ ਕਰੋ ਆਪਣਾ। ਲਾਇਸੈਂਸ ਜਦ ਬਹੁਤ ਜ਼ਿਆਦਾ ਜ਼ਰੂਰੀ ਆ। ਜੇ ਤੁਹਾਡੇ ਕੋਲ ਲਾਇਸੈਂਸ ਹੈਗਾ, ਤੁਹਾਡੇ ਕੋਲ ਬਹੁਤ ਜ਼ਿਆਦਾ ਓਪਰਚੁਨਿਟੀਆਂ ਹੈਗੀਆਂ। ਇੱਦਾਂ ਦੀਆਂ ਓਪਰਚੁਨਿਟੀਆਂ ਤੁਹਾਨੂੰ ਕਿਤੇ ਨਹੀਂ ਮਿਲਣੀਆਂ। ਪੂਰੀ ਪੂਰੀ ਗ੍ਰੀਸ ਦੇ ਵਿੱਚ ਸਭ ਤੋਂ ਜ਼ਿਆਦਾ ਅਗਰ ਤੁਸੀਂ ਓਪਰਚੁਨਿਟੀ ਲੈਣਾ ਚਾਹੁੰਦੇ ਆ ਨਾ, ਤੇ ਬਾਈ ਇਸ ਤੋਂ ਬੈਸਟ ਚੀਜ਼ ਕੋਈ ਨਹੀਂ ਹੈਗੀ। ਬੈਸਟ ਤੋਂ ਬੈਸਟ ਚੀਜ਼ ਲਾਇਸੈਂਸ ਲਓ। ਮੈਂ ਕਹਿੰਦਾ ਇੱਦਾਂ ਦੀਆਂ ਓਪਰਚੁਨਿਟੀਆਂ ਮਿਲਣਗੀਆਂ, ਤੁਸੀਂ ਕਹੋਗੇ ਕਿ ਅਸੀਂ ਟਾਈਮ ਖਰਾਬ ਕੀਤਾ। ਬਾਈ ਮੈਂ ਪਿੰਡ ਦੇ ਵਿੱਚ ਰਹਿ ਕੇ ਆਇਆ, ਤਿੰਨ ਸਾਲ ਖਰਾਬ ਕੀਤੇ ਆਪਣੇ ਪਿੰਡ ਦੇ ਵਿੱਚ। ਸੋ ਮੈਂ ਸਹੀ ਗੱਲ ਦੱਸਦਾ ਹਾਂ। ਆ ਇੱਕ ਨਵਾਂ ਨਵਾਂ ਮਕਾਨ ਬਣਦਾ, ਮਨਪ੍ਰੀਤ ਵੀ ਭਰਾਵਾ ਹੱਸਦੀ ਆ, ਇਹਨੂੰ ਲੱਗਦਾ ਕਿਉਂਕਿ ਕਿਉਂਕਿ ਕਈ ਵਾਰੀ ਇੱਦਾਂ ਹੁੰਦਾ ਆ, ਕਈ ਲੋਕ ਸੋਚਦੇ ਆ, ਅਸੀਂ ਪਿੰਡ ਨੂੰ ਮਾੜਾ ਨਹੀਂ ਕਹਿੰਦੇ, ਪਿੰਡ ਦੇ ਵਿੱਚ ਬਹੁਤ ਸਾਰੇ ਲੋਕੀ ਬਹੁਤ ਚੰਗੇ ਆ।
ਤਿੰਨ ਸਾਲ ਖਰਾਬ ਕੀਤੇ, ਚੁੱਪ ਕਰ ਉਹਦੇ।
ਆਪਣੀ ਪਰਸਨਲ ਗੱਲ ਕਰਦੇ ਆ ਕਿ ਹਰ ਬੰਦੇ ਦੀ ਇੱਕ ਪਰਸਨਲ ਇੱਕ ਨਾ ਥਿੰਕ ਹੁੰਦੀ ਆ। ਆਪਾਂ ਹੁਣ ਆ ਕੇ ਸੋਚਦੇ ਆ ਨਾ, ਮਤਲਬ ਮੈਂ ਇਹ ਨਹੀਂ ਕਹਿੰਦਾ ਉਹ ਉਸ ਨਹੀਂ, ਚਲੋ ਹਰ ਬੰਦੇ ਦੇ ਇੱਕ ਆਪਣਾ ਆਪਣਾ ਪੁਆਇੰਟ ਆਫ View ਆ।
ਫੇਰ ਗੁਰੂ ਮੁੱਦਾ ਬਣ ਜਾਂਦਾ ਉੱਥੇ।
ਆਪਾਂ ਤਾਂ ਇਹੀ ਗੱਲ ਕਹਿੰਦੇ ਆ ਵੀ ਆਪਣਾ ਟਾਈਮ ਨਾ ਖਰਾਬ ਕਰੋ।
ਨਹੀਂ ਯਾਰ, ਤਿੰਨ ਸਾਲ ਰਹੇ ਆ, ਚਲੋ ਜੋ ਵੀ ਆ, ਸਾਨੂੰ ਨੌਲੇਜ ਨਹੀਂ ਸੀ, ਮੇਨ ਚੀਜ਼ ਆ ਨੌਲੇਜ।
ਜੇ ਤੁਸੀਂ ਤਿੰਨ ਸਾਲ ਆਪਾਂ ਰਹੇ, ਬਹੁਤ ਵਧੀਆ ਸੀਗਾ। ਸਾਨੂੰ ਥੋੜ੍ਹੀ ਨੌਲੇਜ ਨਹੀਂ ਸੀ, ਪਰ ਆਪਾਂ ਜਦੋਂ ਡਿਸੀਜਨ ਲਿਆ ਨਾ ਬਾਹਰ ਇੱਥੇ athens ਜਾਣ ਦਾ, ਅਥੀਨੇ ਆਉਣ ਦਾ, ਤੇ ਸਭ ਤੋਂ ਬੈਸਟ ਡਿਸੀਜਨ ਸੀਗਾ ਬਾਈ।
ਹਾਂ,
ਆਪਾਂ ਇਹ ਨਹੀਂ ਕਹਿੰਦੇ ਕਿ ਆਪਾਂ ਇੱਥੇ ਆ ਕੇ ਹੁਣ ਇੱਥੇ ਆਪਾਂ ਅਰਬਾਪਤੀ ਬਣ ਗਏ ਜਾਂ ਕੁਛ ਵੀ ਬਣ ਗਏ ਆ। ਬਾਈ ਦੇਖੋ, ਸਭ ਕੁਛ ਉੱਦਾਂ ਹੀ ਆ, ਪਰ ਤੁਹਾਨੂੰ ਬਹੁਤ ਝੰਡੇ ਉੱਦਾਂ ਦੇ ਝੱਲ ਝੱਲਦੇ ਵੇ, ਪਰ ਹਾਂ ਉਹਦੇ ਨਾਲੋਂ ਬੈਟਰ ਆ, ਮਤਲਬ ਉਸ ਲਾਈਫ ਨਾਲੋਂ ਬਹੁਤ ਬੈਟਰ ਲਾਈਫ ਆ।
ਝੰਡੇ ਸਾਡੇ ਉਦਾਂ ਦੇ ਹੀ ਝੂਲਦੇ।
ਆ ਬਿੱਲੀ ਵੀ ਮਰੀ ਪਈ ਥੱਲੇ।
ਯਾਰ, ਗੱਲ ਪਤਾ ਕੀ ਆ, ਸਭ ਤੋਂ ਵੱਡੀ ਚੀਜ਼ ਹੁੰਦੀ ਆ ਕਿ ਸਾਨੂੰ ਇੱਥੇ ਆ ਕੇ ਨੌਲੇਜ ਬਹੁਤ ਮਿਲੀ, ਬਹੁਤ ਕੁਝ ਸਿੱਖਣ ਨੂੰ ਮਿਲਿਆ, ਸਭ ਤੋਂ ਵੱਡੀ ਚੀਜ਼।
ਹਾਂ, ਆਹਾ ਬਿੱਲੀ ਮਰੀ ਹੈ ਯਾਰ, ਕਿਸੇ ਗੱਡੀ ਥੱਲੇ ਆ ਗਈ ਵਿਚਾਰੀ।
ਉੱਥੇ ਸਾਡੀ ਲਾਈਫ ਉੱਥੇ ਵੀ ਇਕੱਠੀ ਸੀ। ਇੱਥੇ ਮੈਂ ਸਭ ਤੋਂ ਵੱਡੀ ਮੇਨ ਚੀਜ਼ ਹੈ ਨੌਲੇਜ। ਨਾ ਪਿੰਡ ਮਾੜਾ ਆ, ਨਾ ਸ਼ਹਿਰ ਮਾੜਾ ਆ, ਸਭ ਤੋਂ ਵੱਡੀ ਨੌਲੇਜ ਆ।
ਦੇਖੋ, ਪਿੰਡ ਸ਼ਹਿਰ ਮਾੜੇ ਨਹੀਂ ਹੁੰਦੇ, ਪਿੰਡਾਂ ਦੀ ਲਾਈਫ ਆਪਣੇ ਹਿਸਾਬ ਨਾਲ ਆ, ਬਟ ਕਹਿਣ ਦਾ ਭਾਵ ਜਿਹੜੇ ਗ੍ਰੀਕੀ ਲੋਕ ਆ ਪਿੰਡਾਂ ਦੇ ਵਿੱਚ ਰਹਿੰਦੇ ਆ, ਉਹਨਾਂ ਦਾ ਆਪਣਾ ਪੁਆਇੰਟ ਆਫ View ਆ। ਜਿਹੜੇ ਉਹ ਗ੍ਰੀਕ ਜਿਹੜੇ ਇੱਥੇ ਦੇ ਲੋਕਲ ਲੋਕ ਆ ਨਾ, ਉਹਨਾਂ ਲਈ ਬਹੁਤ ਆਪਸ਼ਨ ਆ ਬਾਈ। ਜਿਹੜੇ ਆਪਣੇ ਪੰਜਾਬ ਪੰਜਾਬੀ ਲੋਕ ਆ, ਪਾਕਿਸਤਾਨ ਦੇ ਆ, ਠੀਕ ਆ ਨਾ, ਜਿਹੜੇ ਭਰਾ ਆਪਣੇ ਬਾਹਰੋਂ ਆਪਣੇ ਇੰਡੀਆ ਤੋਂ ਪੈਸਾ ਕਮਾਉਣ ਆਏ ਆ ਨਾ, ਤੇ ਉਹਨਾਂ ਵਾਸਤੇ ਮੈਂ ਇਹ ਗੱਲ ਕਰ ਰਿਹਾ ਕਿ ਬਾਈ ਆਪਣੇ ਲਈ ਬੈਸਟ ਆਪਸ਼ਨ ਸੋਚੋ, ਠੀਕ ਆ ਨਾ। ਬੈਸਟ ਆਪਸ਼ਨ ਜਿੰਨਾ ਤੁਹਾਨੂੰ ਮਿਲੂਗਾ ਉਹ ਤੁਹਾਡੇ ਲਈ ਬੈਨੀਫਿਟ ਰਹੂਗਾ। ਸੋ ਇਹ ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ। ਬਣਦੇ ਬਣਦੇ ਚਾਰ ਮਿੰਟ ਸਤਾਈ ਸਕਿੰਟ ਦੀ ਹੋ ਗਈ ਇਹ ਵੀਡੀਓ। ਸੋ ਗਾਇਜ਼,
ਕਿਉਂਕਿ ਕਈ ਕਹਿੰਦੇ ਆ ਨਾ ਕਿ ਲਾਰੀ ਮਨਾ ਨੂੰ ਇੱਦਾਂ ਕਹਿੰਦੇ ਆ, ਇੱਦਾਂ ਕਹਿੰਦੇ ਆ। ਸਭ ਤੋਂ ਵੱਡੀ ਚੀਜ਼ ਆ ਜਿਹੜੇ ਤਾਂ ਚੱਲ ਜਿਨ੍ਹਾਂ ਨੂੰ ਪੜ੍ਹੇ ਲਿਖੇ ਵੀ ਨਹੀਂ ਮੈਂ ਕਹਿ ਸਕਦੀ, ਸਮਝਦਾਰ ਆ, ਉਹ ਤਾਂ ਉਹਨਾਂ ਨੂੰ ਤਾਂ ਪਤਾ ਹੋਣਾ ਕਿ ਅਸੀਂ ਗੱਲ ਕਿੱਥੇ ਕਰਦੇ ਪਏ ਆ। ਹਾਂ, ਬਾਕੀ ਜਿਹੜੇ ਫੇ ਉੜਦਾ, ਉਹ ਕੀ ਕਹਿੰਦੇ ਹੁੰਦੇ ਆ, ਉੜਦਾ ਹਾਥੀ,
ਨਹੀਂ ਸਹੀ ਗੱਲ, ਸਹੀ ਗੱਲ ਆ। ਉੜਦਾ ਹਾਥੀ ਨਹੀਂ ਹੁੰਦਾ, ਉੜਦਾ ਤੀਰ ਹੁੰਦਾ।
ਕੁਛ ਉੜਦਾ ਹੁੰਦਾ ਆ, ਉੜਦਾ ਨਹੀਂ।
ਉੜਦਾ ਹਾਥੀ ਭਰਾਵਾ, ਉੜਦਾ ਹਾਥੀ। ਉਹ ਹਾਥੀ ਉਡਾਤਾ ਇਹਨੇ ਭੈਣ ਦੀ।
ਬਸ ਇਹੀ ਨੌਲੇਜ ਲੈਣ ਲਈ ਆਏ ਅਸੀਂ ਵੀ ਸ਼ਹਿਰ।
ਤੇ ਇੱਦਾਂ ਦਾ ਕੋਈ ਨਹੀਂ। ਬਾਕੀ ਜੇ ਕੋਈ ਇੱਦਾਂ ਸੋਚਦਾ ਨਾ ਕਿ ਅਸੀਂ ਮਾੜਾ ਕਹਿੰਦੇ ਆ ਲਾਰਾ ਮੀਨਾ ਨੂੰ, ਕਦੀ ਮਾੜਾ ਨਹੀਂ ਕਿਹਾ ਅਸੀਂ ਲਾਰਾ ਮੀਨਾ ਨੂੰ ਭਰਾਵਾ।
ਖੁਸ਼ ਰਹੋ, ਆਬਾਦ ਰਹੋ।
ਲਾਰ ਮੀਨਾ ਜੋ ਵੀ ਹੈ, ਲਾਰਾ ਮੀਨਾ, ਅਸੀਂ ਮਾੜਾ ਨਹੀਂ ਕਹਿੰਦੇ। ਬਹੁਤ ਵਧੀਆ ਉਹ ਸੀਗਾ ਪਿੰਡ, ਉੱਥੇ ਟਾਈਮ ਆਪਾਂ ਸਪੈਂਡ ਕੀਤਾ, ਸਾਰੇ ਬਹੁਤ ਚੰਗੇ ਆ, ਜਿੰਨੇ ਭੈਣ ਭਰਾ ਆ ਸਭ ਬਹੁਤ ਚੰਗੇ ਆ।
ਯਾਰ, ਇੰਨਾ ਵਧੀਆ ਟਾਈਮ ਸਪੈਂਡ ਕੀਤਾ, ਪਾਰਟੀਆਂ ਕੀਤੀਆਂ।
ਸੋ ਮਤਲਬ ਜਿੰਨੇ ਵੀ ਆ ਸਭ ਬਹੁਤ ਵਧੀਆ ਆ, ਠੀਕ ਹੈ ਨਾ। ਆਪਾਂ ਪਿੰਡ ਨੂੰ ਨਹੀਂ ਮਾੜਾ ਕਹਿੰਦੇ, ਆਪਾਂ ਗੱਲ ਕਰਦੇ ਹਾਂ ਕੰਮ ਦੀ ਵੀ ਉੱਥੇ ਸਾਡੇ ਕੋਲ ਆਪਸ਼ਨ ਹੀ ਹੈ ਨਹੀਂ। ਇੱਕ ਇੱਕ ਉੱਥੇ ਸਿਰਫ ਇੱਕੋ ਹੀ ਕੰਮ ਆ ਜੀ, ਮੱਛੀਆਂ ਦਾ ਕੰਮ ਆ, ਅਤੇ ਉਸ ਤੋਂ ਬਾਅਦ ਕੋਈ ਆਪਸ਼ਨ ਨਹੀਂ ਹੈਗਾ। ਅਤੇ ਬੰਦੇ ਨੂੰ ਆਪਣੀ ਹੈਲਥ ਵੱਲ ਵੀ ਦੇਖਣਾ ਚਾਹੀਦਾ, ਕਿਉਂਕਿ ਆਉਣ ਵਾਲੇ ਟਾਈਮਾਂ ਦੇ ਵਿੱਚ ਜੋ ਹੈਲਥ ਆ ਉਹ ਵੀ।
ਨਹੀਂ ਗੁਰੂ, ਇੱਥੇ ਇੱਕ ਚੀਜ਼ ਆ, ਇੱਥੇ ਉੱਥੇ ਚੱਲ ਮੱਛੀ ਮਿਲ ਜਾਂਦੀ ਸੀ, ਇੱਥੇ ਮੱਛੀ ਬੜੀ ਮਹਿੰਗੀ ਆ।
ਹਾਂ, ਉੱਥੇ ਮੱਛੀ ਉੱਥੇ ਮੱਛੀ ਖਾਣ ਨੂੰ ਭਰਾਵਾ ਮਿਲ ਜਾਂਦੀ ਸੀ, ਰੋਜ਼ ਮੱਛੀ ਖਾ ਲੈਂਦੇ ਫਰੀ ਦੀ। ਇੱਥੇ ਥੋੜ੍ਹੀ ਮਹਾਂ ਇੱਥੇ ਮਹਿ ਮਹਿੰਗੀ ਆ, ਪਰ ਕਹਿਣ ਦਾ ਭਾਵ ਇਹ ਆ, ਹੁਣ ਮੈਂ ਰੈਸਟੋਰੈਂਟ 'ਚ ਕੰਮ ਕਰਦਾ, ਮੈਨੂੰ ਬਹੁਤ ਐਕਸਪੀਰੀਅੰਸ ਹੁੰਦਾ। ਇਹ ਸਕਿੱਲ ਵਰਕਰ 'ਚ ਆਉਂਦਾ ਵੀ ਕੱਲ੍ਹ ਨੂੰ ਤੁਸੀਂ ਕਿਸੇ ਹੋਰ ਕੰਟਰੀ 'ਚ ਵੀ ਜਾਂਦੇ ਨਾ, ਤੁਹਾਡੇ ਕੋਲ ਇੱਕ ਸਕਿੱਲ ਹੋਊਗਾ, ਕਿਉਂਕਿ ਸਕਿੱਲ ਜਿਹੜਾ ਨਾ ਉਹ ਬਹੁਤ ਜ਼ਰੂਰੀ ਜਿਹੜਾ ਸਕਿੱਲ ਵਾਲਾ। ਹੁਣ ਜਿਹੜੇ ਬੰਦੇ ਹੁਣ ਇੱਥੇ ਜੇ ਆਪਾਂ ਗੱਲ ਕਰੀਏ, ਜਿਹੜੇ ਬੰਦੇ ਯਾਰ ਦਿਹਾੜੀ ਦਾ ਸੌ ਯੂਰੋ ਕਮਾਉਂਦੇ ਆ ਨਾ, ਜਾਂ ਚੱਲ ਸੌ ਛੱਡੋ ਤੁਸੀਂ, ਅੱਸੀ ਵੀ ਜਿਹੜੇ ਕਮਾਉਂਦੇ ਆ, ਬਾਈ ਮੈਂ ਕਹਿੰਦਾ ਕਿੱਥੇ ਪਹੁੰਚਦੇ ਹੋਊਗੇ, ਠੀਕ ਹੈ ਨਾ। ਜਿਹੜੇ ਗਰੁੱਪ ਦੇ ਵਿੱਚ ਰਹਿੰਦੇ ਆ, ਕਮਾਉਂਦੇ, ਉਹਨਾਂ ਦਾ ਰਹਿਣਾ ਸਹਿਣਾ ਵੀ ਉਸ ਹਿਸਾਬ ਨਾਲ ਹੋ ਜਾਂਦਾ ਆ। ਸੋ ਮੇਰੀ ਤੁਹਾਨੂੰ ਇਹੀ ਇੱਕ ਦਰਖਾਸਤ ਆ।
ਨਹੀਂ, ਬਾਕੀ ਜਿਨ੍ਹਾਂ ਨੇ ਕੋਈ ਨੌਲੇਜ ਲੈਣੀ ਹੋਈ ਕਮੈਂਟ ਕਰ ਦਿਓ, ਹਨਾ।
ਹਾਂ, ਜੇ ਤੁਸੀਂ ਕੋਈ ਹੋਰ ਨੌਲੇਜ ਵੀ ਲੈਣਾ ਚਾਹੁੰਦੇ ਨਾ, ਮਤਲਬ ਜਿਹੜੇ ਭੈਣ ਭਰਾ ਅਥੀਨੇ ਰਹਿ ਮਤਲਬ ਆਉਣਾ ਚਾਹੁੰਦੇ ਆ, ਜਾਂ ਫੈਮਿਲੀ ਆ ਕੋਈ ਜਿਹੜਾ ਉੱਥੇ ਮਤਲਬ ਪਿੰਡਾਂ ਦੇ ਵਿੱਚ ਕਾਫੀ ਟਾਈਮ ਤੋਂ ਫਸਿਆ ਹੋਇਆ ਤੇ ਆਉਣਾ ਚਾਹੁੰਦਾ ਆ, ਤੇ ਤੁਸੀਂ ਸਾਨੂੰ ਨਾ ਸਿਰਫ ਇੱਕ ਤੁਸੀਂ ਕਮੈਂਟ ਜ਼ਰੂਰ ਕਰਿਓ, ਆਪਾਂ ਪੂਰੀ ਟਰਾਈ ਕਰਾਂਗੇ ਆਪਣੇ ਵੱਲੋਂ ਉਸ ਚੀਜ਼ ਉੱਤੇ ਤੁਹਾਨੂੰ ਇੱਕ ਮਤਲਬ ਵੇਰਵਾ ਦੇਣ ਦੀ।
ਅਲੱਗ ਤੋਂ ਆਪਾਂ ਵਲੌਗ ਬਣਾਵਾਂਗੇ।
ਤੇ ਬਾਕੀ ਇੱਥੇ ਸਾਨੂੰ ਫੈਸਿਲਿਟੀਆਂ ਇਹ ਆ, ਜਿੱਥੇ ਆਪਾਂ ਜਿਸ ਏਰੀਏ 'ਚ ਰਹਿੰਦੇ ਸਾਡੇ ਲਾਗੇ ਘੱਟੋ ਘੱਟ ਨਹੀਂ ਤਾਂ ਪੰਜ ਜਾਂ ਸੱਤ ਸਕੂਲ ਆ, ਲਾਗੇ ਕਾਲਜ ਆ। ਅਸੀਂ ਜੇ ਸਪੋਜ਼ ਘਰ ਖਾਣਾ ਨਹੀਂ ਬਣਾਉਣਾ ਤੇ ਅਸੀਂ ਔਡਰ ਕਰੀਏ, ਪੰਜ ਦਸ ਮਿੰਟ 'ਚ ਸਾਡੇ ਘਰੇ ਔਡਰ ਆ ਜਾਂਦਾ ਆ, ਠੀਕ ਆ ਜੀ। ਹਰ ਚੀਜ਼ ਸਾਡੇ ਲਾਗੇ ਆ। ਸਾਨੂੰ ਕਿਸੇ ਵੀ, ਕਿਉਂਕਿ ਪਿੰਡਾਂ ਦੇ ਵਿੱਚ ਇਹ ਹੁੰਦਾ ਜਿਹਨਾਂ ਕੋਲ ਗੱਡੀਆਂ ਨਹੀਂ ਹੁੰਦੀਆਂ ਉਹਨਾਂ ਨੂੰ ਕਨਵੈਂਸ ਦੇਖਣਾ ਪੈਂਦਾ, ਕਦੀ ਕਿਸੇ ਵੱਲ ਕਦੀ ਕਿਸੇ ਵੱਲ। ਤੇ ਕਈ ਵਾਰੀ ਵਿਚਾਰੇ ਜਿਹਨਾਂ ਕੋਲ ਹੁੰਦੀਆਂ ਉਹ ਵੀ ਮਜਬੂਰ ਹੁੰਦੇ, ਉਹਨਾਂ ਕੋਲ ਆਪਣੀ ਫੈਮਿਲੀ ਵੀ ਹੁੰਦੀ, ਆਪਣਾ ਕੰਮਕਾਰ ਵੀ ਹੁੰਦਾ ਨਾ, ਸੋ ਉਹ ਨਹੀਂ ਕਰ ਪਾਉਂਦੇ। ਤਾਂ ਕਈ ਵਾਰੀ ਕਈ ਲੋਕ ਸੋਚਦੇ ਆ ਯਾਰ ਕਈ ਗੱਡੀਆਂ ਦਾ ਮਾਣ ਕਰਦੇ ਆ ਇੱਦਾਂ ਨਾ, ਇੱਦਾਂ ਨਹੀਂ ਹੈਗਾ। ਸਾਰੇ ਬੰਦੇ, ਹਰ ਬੰਦਾ ਆਪਣੀ ਆਪਣੀ ਲਾਈਫ ਦੇ ਵਿੱਚ ਬਿਜ਼ੀ ਆ। ਮਨ ਵੀ ਸਾਈਡ ਤੇ ਇਹਦੇ ਗੱਡੀ ਥੱਲੇ ਨਾ ਜੀ, ਮੈਂ ਗੱਡੀਆਂ ਦੀ ਐਗਜ਼ਾਮਪਲ ਦੇਣਾ, ਗੱਡੀ ਥੱਲੇ ਨਾ ਜੀ,
ਉੜਦਾ ਹਾਥੀ ਨਹੀਂ, ਉੜਦਾ ਹਾਥੀ ਉੱਧਰ ਹੀ
ਉੜਦਾ ਹਾਥੀ ਨਾ ਜੀ।
ਮੇਰੇ ਤੇ ਬਣ
ਸੋ ਬਾਊ ਇਹ ਸਾਡੀ ਇੱਕ ਤੁਹਾਨੂੰ ਸਲਾਹ ਸੀਗੀ, ਇੱਕ ਚੰਗੀ ਮਤਲਬ ਤੁਹਾਨੂੰ ਚੰਗੀ ਸਲਾਹ ਦੇ ਰਹੇ ਹਾਂ ਖਾਲੀ ਗ੍ਰੀਸ ਦੀ, ਕਿਉਂਕਿ ਆਪਾਂ ਇਸ ਟਾਈਮ ਗ੍ਰੀਸ ਦੇ ਵਿੱਚ ਹਾਂ ਤੇ ਤੁਹਾਨੂੰ ਚੰਗੀ ਐਗਜ਼ਾਮਪਲ ਹੀ ਦੇਵਾਂਗੇ, ਮਾੜੀ ਨਹੀਂ ਦੇਵਾਂਗੇ। ਬਾਕੀ ਭਰਾਵਾ ਜਿੱਥੇ ਤੁਸੀਂ ਕੰਮ ਕਰਦੇ ਆ ਖੁਸ਼ ਰਹੋ, ਠੀਕ ਹੈ ਨਾ, ਵਧੀਆ ਆਪਾਂ ਕਹਿੰਦੇ ਪਰਿਵਾਰ ਲਈ ਅਸੀਂ ਕੰਮ ਕਰਦੇ ਹਾਂ। ਤੇ ਇਹ ਕੁਛ ਸੀਗਾ ਅੱਜ ਦਾ, ਆਪਾਂ ਗਿਆਨ ਨਹੀਂ ਦੇ ਰਹੇ, ਸਿਰਫ ਤੁਹਾਨੂੰ ਐਕਸਪੀਰੀਅੰਸ ਦੱਸ ਰਹੇ ਹਾਂ ਕਿ ਜਿਹੜੇ ਸ਼ਹਿਰਾਂ 'ਚ ਕੰਮ ਕਰਦੇ ਖਰਚੇ ਭਾਵੇਂ ਹੈਗੇ ਆ, ਪਰ ਬਾਕੀ ਵੀ ਖਰਚਾ ਕਰਨਾ ਵੀ ਆਪਣੇ ਹੱਥ ਡਿਪੈਂਡ ਹੁੰਦਾ। ਖਰਚੇ ਜ਼ਰੂਰ ਹੈਗੇ ਆ, ਬਟ ਹੈਗੇ ਆ, ਪਰ ਜੇ ਸਹੀ ਗੱਲ ਦੱਸੀਏ ਤੁਹਾਨੂੰ ਉਸ ਹਿਸਾਬ ਨਾਲ ਇਨਕਮ ਵੀ ਹੈਗੀ ਆ।
ਨਹੀਂ ਹੈਗੇ ਆ।
ਕਿਉਂਕਿ ਆਪਣੀ ਜਿਹੜੀ ਕਹਿ ਲਓ ਜਿਹੜਾ ਆਪਣਾ ਕਲਚਰ ਆ ਨਾ, ਆਪਾਂ ਗ੍ਰੀਸ ਗ੍ਰੀਕੀਆਂ ਦੀ ਰੀਸ ਨਹੀਂ ਕਰ ਸਕਦੇ ਤੇ ਗ੍ਰੀਕ ਗ੍ਰੀਕੀ ਸਾਡੀ ਰੀਸ ਨਹੀਂ ਕਰ ਸਕਦੇ। ਤੇ ਸੈਂਸ ਕਹਿਣ ਦਾ ਇਹ ਆ, ਜਿਹੜੇ ਗ੍ਰੀਕੀ ਆ ਲੋਕ ਆ ਨਾ, ਇਹ ਜਿੰਨਾ ਕੁ ਕਮਾਉਂਦੇ ਆ ਇਹ ਖਰਚ ਲੈਂਦੇ। ਹੁਣ ਸਾਡੇ ਨਾਲ ਮੁੰਡਾ ਕੰਮ ਕਰਦਾ, ਉਹਨੂੰ ਪੰਜ ਸਾਲ ਹੋ ਗਏ ਆ। ਉਹ ਕਹਿੰਦਾ ਵੀ ਮੈਨੂੰ ਪੰਜ ਸਾਲ ਹੋ ਗਏ, ਤੇ ਉਹ ਕਹਿੰਦਾ ਪੰਜ ਸਾਲ ਦੇ ਵਿੱਚ ਮੈਂ ਕੁਛ ਨਹੀਂ ਖੱਟਿਆ, ਮਤਲਬ ਕਮਾਇਆ, ਮਤਲਬ ਕਮਾਇਆ ਬਹੁਤ, ਕਮਾਉਂਦਾ ਬਹੁਤ ਆ ਉਹ, ਉਹਦੀ ਸੈਲਰੀ ਬਹੁਤ ਆ, ਪਰ ਕਹਿੰਦਾ ਮੈਂ ਸੇਵਿੰਗ ਨਹੀਂ ਕਰਦਾ ਕਿਉਂਕਿ ਇਹਨਾਂ ਦੇ ਖਰਚੇ ਉਸ ਹਿਸਾਬ ਨਾਲ ਆ। ਤੇ ਜੇ ਆਪਣੇ ਆਪਣੀ ਗੱਲ ਕਰੀਏ ਪੰਜਾਬੀ ਦੀ, ਤੇ ਪੰਜ ਸਾਲ ਜੇ ਉਸ ਹਿਸਾਬ ਨਾਲ ਉਹਨੇ ਕਮਾਇਆ ਹੋਵੇ ਤੇ ਬਈ ਬਹੁਤ ਵਧੀਆ ਇਨਵੈਸਟਮੈਂਟ ਕਰ ਸਕਦਾ ਉਹ ਇੰਡੀਆ ਦੇ ਵਿੱਚ। ਸੋ ਜੇ ਤੁਹਾਨੂੰ ਆਹ ਬਲੌਗ ਕਿਸੇ ਵੀ ਕਾਰਨ ਚੰਗਾ ਲੱਗਾ ਹੋਵੇ,
ਨਹੀਂ, ਕੁਛ ਹੋਰ ਵੀ ਐਡ ਕਰਾਂਗੇ,
ਆਹੋ ਜੇ ਆਪਾਂ ਕੁਛ ਐਡ ਕਰਨ ਵਾਲਾ ਹੋਇਆ ਤਾਂ ਜ਼ਰੂਰ ਕਰਾਂਗੇ।
ਹੋਰ ਜਾਵਾਂਗੇ ਮਾੜਾ ਜਿਹਾ,
ਤੇ
ਜਦ ਵੀਡੀਓ ਆ ਫਿਰ ਦੁਬਾਰਾ ਬਣੂਗੀ।
ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ। ਤੇ ਮਿਲਦੇ ਹਾਂ ਤੁਹਾਨੂੰ
ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ ਚ ਰਹੋ।
ਅਗਲੀ ਵੀਡੀਓ ਤੇ, ਜਾਂ ਫਿਰ ਆਪਾਂ ਕੋਈ ਜੇ ਸਾਨੂੰ ਕੁਝ ਦੇਖਿਆ ਤੇ ਆਪਾਂ ਜ਼ਰੂਰ ਐਕਸਪੀਰੀਅੰਸ ਸ਼ੇਅਰ ਕਰ। ਆ ਗਿਆ ਜੀ ਉੜਦਾ ਹਾਥੀ।
ਬਾਈ ਇੱਕ ਚੀਜ਼ ਤਾਂ ਹੈਗੀ ਆ, ਜਦੋਂ ਪਿੰਡ 'ਚ ਰਹਿੰਦੇ ਸੀ ਤੇ ਭਰਾਵਾ ਕੁੱਤਿਆਂ ਤੋਂ ਬਹੁਤ ਡਰ ਲੱਗਦਾ ਸੀਗਾ। ਇੱਥੇ
ਹਾਂ, ਕਿਉਂ ਕੁੱਤੇ ਤੋਂ ਡਰ ਲੱਗਦਾ ਸੀ? ਇੰਨੇ ਚੰਗੇ ਪਿਆਰੇ ਕੁੱਤੇ, ਕੁੱਤਿਆਂ ਤੋਂ ਡਰ ਲੱਗਦਾ ਹੁੰਦਾ।
ਮਤਲਬ ਕੁੱਤਿਆਂ ਦਾ ਇਦਾਂ ਕਿ ਜਿਹੜੇ ਅਵਾਰਾ ਕੁੱਤੇ ਹੁੰਦੇ ਨਾ, ਡਰ ਹੀ ਲੱਗਦਾ। ਲੈ ਦੱਸ ਭਰਾਵਾ, ਜਾਨਵਰ ਦਾ ਥੋੜ੍ਹੀ ਪਤਾ ਕੋਈ ਹੁੰਦਾ।
ਲੈ, ਸਾਰੇ ਮੇਰੇ ਸਿਕਿਉਰਿਟੀ ਗਾਰਡ
ਤੇ ਇੱਥੇ ਇੱਦਾਂ ਦਾ ਕੋਈ ਸਿਸਟਮ ਨਹੀਂ ਹੈਗਾ। ਇੱਥੇ ਭਰਾਵਾ ਸਾਰਾ ਕੁਛ ਸਿਸਟਮ ਨਾਲ ਆ। ਇੱਥੇ ਤੁਸੀਂ ਕੁੱਤਾ ਕੁੱਤਾ ਛੱਡੋ, ਤੇ ਮੈਨੂੰ ਅਵਾਰਾ ਕੁੱਤਾ ਦੇਖਣ ਨੂੰ ਨਹੀਂ ਮਿਲਿਆ। ਇੱਥੇ ਬਿੱਲੀਆਂ ਬਹੁਤ ਘੁੰਮਦੀਆਂ, ਪਰ ਕੁੱਤਾ ਨਹੀਂ ਦਿਖਿਆ। ਆਹ ਦੇਖ ਲਾ, ਆਹ ਬਾਈ ਵੀ ਈ ਫੂਡ ਦਾ ਕੰਮ ਕਰਦਾ। ਇਹਨੇ ਪੰਜ ਸੱਤ ਘੰਟੇ ਕੰਮ ਕਰਨੇ ਆ। ਜਿਹੜੇ ਨੀਲੇ ਹੈਲਮਟ ਪਾਏ ਉਹ ਵੋਲਟ ਦਾ ਕੰਮ ਕਰਦੇ ਆ, ਇਹਨਾਂ ਨੇ ਲਾਲ ਪਾਏ ਹੁੰਦੇ ਉਹ ਈ ਫੂਡ ਦਾ ਕਰਦੇ ਆ। ਤੇ ਵੋਲਟ ਵਾਲਾ ਸੀਗਾ।
ਤੇ ਜਿਨ੍ਹਾਂ ਨੇ ਕਿੱਟਾਂ ਪਾਈਆਂ ਹੋਣ।
ਆਹੀ ਕਿੱਟਾਂ ਪਾਈਆਂ ਭਰਾਵਾ, ਅਸੀਂ ਚੱਲੇ ਹਾਂ ਦਿਹਾੜੀ ਲਾਉਣ। ਅਸੀਂ ਕਰਦੇ ਹਾਂ ਰੈਸਟੋਰੈਂਟ 'ਚ ਕੰਮ। ਸੋ ਬਾਈ ਜਿਹੜੇ ਰੈਸਟੋਰੈਂਟ 'ਚ ਵੀ ਕੰਮ ਕਰਦੇ ਨਾ, ਉਹਨਾਂ ਲਈ ਇਹ ਚੀਜ਼ ਬਹੁਤ ਬੈਨੀਫਿਟ ਆ ਵੀ ਜਦੋਂ ਤੁਹਾਡੇ ਕੋਲ ਲਾਇਸੈਂਸ ਬਣ ਜਾਂਦਾ ਨਾ, ਤੇ ਤੁਸੀਂ ਨਾਲ ਲਾਇਸੈਂਸ ਤੁਸੀਂ ਮਤਲਬ ਕਹਿ ਲਓ ਚਾਰ ਘੰਟੇ ਵੀ ਕੰਮ ਕਰ ਲਿਆ ਨਾ ਬਾਹਰ, ਤੁਸੀਂ ਵੋਲਟ ਦਾ ਕੰਮ ਕਰ ਲਿਆ ਜਾਂ ਈ ਫੂਡ ਦਾ ਕੰਮ ਕਰ ਲਿਆ ਤੇ ਰੈਗੂਲਰ ਕੋਈ ਸਕਿੱਲ ਜੋਬ ਕਰ ਲਈ, ਤੇ ਬਾਈ ਜੀ ਤੁਸੀਂ ਤਿੰਨ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ ਯੂਰੋ ਨਹੀਂ ਛੱਡਦੇ, ਤੇ ਤੁਹਾਨੂੰ ਕਿਸੇ ਹੋਰ ਕੰਟਰੀ ਜਾਣ ਦੀ ਲੋੜ ਨਹੀਂ ਜੇ ਤੁਸੀਂ ਦਿਮਾਗ ਨਾਲ ਚੱਲਦੇ ਆ।
ਯਾਰ, ਇੱਕ ਤਰ੍ਹਾਂ ਦਾ ਆਪਣਾ ਕੰਮ ਹੋ ਜਾਂਦਾ ਆ।
ਦਿਮਾਗ ਨਾਲ ਚੱਲੋ, ਹਾਂ ਦਿਮਾਗ ਨਾਲ ਚੱਲੋ।
ਤੇ ਤੁਸੀਂ ਆਪਣੀ ਜਿਨ੍ਹਾਂ ਨੇ ਜਿਨ੍ਹਾਂ ਨੂੰ ਜਿੰਮ ਦੇ ਸ਼ੌਕੀਨ ਆ, ਜਿੰਮ ਜਾ ਸਕਦੇ ਆ ਆਪਣਾ, ਹਨਾ, ਆਪਣਾ ਮਾਰਕੀਟ ਜਾਣਾ ਆ, ਤੁਸੀਂ ਥੋੜਾ ਟਾਈਮ ਸਪੈਂਡ ਕਰਨਾ ਆਪਣੇ, ਮੈਂ ਕਹਿੰਦੀ ਆ ਥੋੜਾ ਬਹੁਤ ਤੀਰੇ ਹੀ ਆ।
ਹਾਂ ਇੱਥੇ ਇਹ ਇਹ ਫਾਇਦੇ ਬਹੁਤ ਆ। ਹਾਂ ਇਹ ਗੱਲ ਬਹੁਤ ਆ। ਹੁਣ ਸਾਡੇ ਘਰ ਦੇ ਲਾਗੇ ਨਾ ਕੈਫੇ ਆ, ਆਹ ਘਰ ਸਾਡੇ ਘਰ ਦੇ ਲਾਗੇ ਨਾ ਕੈਫੇ ਆ, ਤੁਹਾਨੂੰ ਦਿਖਾਉਣਾ ਬੀਟ ਕੈਫੇ। ਤੁਸੀਂ ਪੁਰਾਣੇ ਵਲੌਗਾਂ 'ਚ ਵੀ ਦੇਖਿਆ ਹੋਣਾ। ਇਹ ਜਿਹੜਾ ਕੈਫੇ ਆ ਨਾ ਭਰਾਵਾ, ਇਸ ਕੈਫ ਇਹ ਆਟੋ ਕਾਤੀ ਖੜਾ ਮੇਰਾ ਫੇਵਰੇਟ ਬਾਈਕ, ਤੇ ਇਹ ਕੈਫੇ ਚੌਵੀ ਸੱਤ ਖੁੱਲ੍ਹਾ ਰਹਿੰਦਾ, ਪਰ ਪੂਰੀ ਰਾਤ ਵੀ ਖੁੱਲ੍ਹਾ ਹੀ ਰਹਿੰਦਾ ਆਹ ਜਿਹੜਾ ਕੈਫੇ ਆ, ਪੂਰੀ ਰਾਤ। ਸੋ ਆਪਾਂ ਪਹਿਲਾਂ ਇੱਥੋਂ ਸੜਕ ਕ੍ਰੋਸ ਕਰਨੀ ਆ। ਇੱਥੇ ਬਹੁਤ ਸਾਰਾ ਟ੍ਰੈਫਿਕ ਇਸ ਟਾਈਮ ਤੁਸੀਂ ਦੇਖ ਸਕਦੇ ਆ, ਬਹੁਤ ਸਾਰਾ ਟ੍ਰੈਫਿਕ ਆ। ਆਪਾਂ ਜਾਣਾ ਉਧਰਲੇ ਪਰਲੇ ਪਾਸੇ। ਤੇ ਬਾਈ ਜਿੰਮਾਂ ਜੁੰਮਾਂ ਦੀ ਫੈਸਿਲਿਟੀ ਬਹੁਤ ਇੱਥੇ, ਘੱਟੋ ਘੱਟ ਨਹੀਂ ਤਾਂ ਤਿੰਨ ਤੋਂ ਚਾਰ ਜਿੰਮਾਂ ਸਾਡੇ ਏਰੀਆ ਦੇ ਵਿੱਚ ਹੀ। ਫਾਰਮੈਕੀਆਂ ਇੱਥੇ ਬਹੁਤ ਆ, ਜੇ ਫਾਰਮੈਕੀਆਂ ਦੀ ਗੱਲ ਕੀਤੀ ਜਾਵੇ। ਤੇ ਬਾਕੀ ਗੱਲ ਕੀਤੀ ਜਾਵੇ ਸ਼ਹਿਰੀ ਲਾਈਫ ਆ ਬਾਈ, ਆ ਦੇਖੋ ਤੁਸੀਂ ਟ੍ਰੈਫਿਕ ਤੋਂ ਹੀ ਦੇਖ ਸਕਦੇ ਆ ਨਾ, ਸ਼ਹਿਰੀ ਲਾਈਫ ਆ ਇਹ।
ਤੇਰਾ ਦੋਸਤ ਕੈਮਰਾ
ਮਤਲਬ ਤੁਸੀਂ ਹਿਸਾਬ ਲਾ ਲਓ। ਆਇਆ ਮਨਪ੍ਰੀਤ ਪਾਮੇ ਬਈ, ਮੈਂ ਤਾਂ ਆ ਗਿਆ, ਮਨਪ੍ਰੀਤ ਦੇ ਪਿੱਛੇ ਖੜੀ ਆ। ਸੋ ਆਹ ਦਿਖਾਣਾ ਮੈਂ ਤੁਹਾਨੂੰ, ਇਹ ਜ਼ੂਮ ਆਊਟ ਨਹੀਂ ਹੋਣਾ। ਸੋ ਬਾਈ ਮੈਂ ਇਸ ਟਾਈਮ ਪਹੁੰਚ ਚੁੱਕਿਆ ਆ ਦੂਜੇ ਪਾਸੇ। ਦੂਜੇ ਪਾਸੇ ਵੀ ਮੈਂ ਹੁਣ ਕਰਨੀ ਆ ਕ੍ਰਾਸ। ਆਹ ਗੱਲਾਂ ਬਾਤਾਂ ਆ ਬਈ ਸ਼ਹਿਰ ਦੀਆਂ। ਉਹ ਸਾਡੇ ਥੋੜ੍ਹਾ ਜਿਹਾ ਅੱਗੇ ਜਾ ਕੇ ਤੁਸੀਂ ਦੇਖੋਗੇ ਨਾ, ਉਹ ਝਿਲਮਿਲ ਝਿਲਮਿਲ ਹੋ ਰਹੀ ਆ। ਉਹ ਇਸ ਟਾਈਮ ਕ੍ਰਿਸਮਸ ਦੀਆਂ ਤਿਆਰੀਆਂ ਹੋ ਗਈਆਂ। ਤੇ ਆਹ ਆ ਬੀਟ ਕੈਫੇ, ਇਹ ਚੌਵੀ ਸੱਤ ਖੁੱਲ੍ਹਾ ਹੀ ਰਹਿੰਦਾ। ਮਤਲਬ ਕਹਿ ਲਓ ਚੌਵੀ ਸੱਤ ਪੂਰਾ ਦਿਨ ਰਾਤ। ਜਦੋਂ ਮੈਂ ਸਵੇਰੇ ਚਾਰ ਵਜੇ ਵੀ ਆਉਂਦਾ ਨਾ ਤੇ ਖੁੱਲ੍ਹਾ ਹੀ ਹੁੰਦਾ ਆ। ਆਇਆ ਚਾਰ ਵਜੇ ਖੁੱਲ੍ਹਾ ਹੁੰਦਾ ਤਾਂ ਉਸ ਵੇਲੇ ਵੀ ਟ੍ਰੈਫਿਕ ਦੀ ਜੇ ਗੱਲ ਕੀਤੀ ਜਾਵੇ ਹੁੰਦੀ ਆ, ਪਰ ਇੰਨੀ ਟ੍ਰੈਫਿਕ ਨਹੀਂ ਹੁੰਦੀ, ਇੰਨੀ ਟ੍ਰੈਫਿਕ ਨਹੀਂ ਹੁੰਦੀ। ਤੇ ਕੱਲ੍ਹ ਸੰਡੇ ਆ, ਸੋ ਅੱਜ ਲੋਕਾਂ ਨੇ ਬਾਹਰ ਜਾਣਾ, ਖਾਣਾ ਪੀਣਾ। ਅੱਜ ਸਾਡੇ ਰੈਸਟੋਰੈਂਟ 'ਚ ਅੱਜ ਵੀ ਬਹੁਤ ਰਸ਼ ਹੋਣਾ ਤੇ ਕੱਲ੍ਹ ਜਿਹੜਾ ਸੀਗਾ ਫਰਾਈਡੇ, ਸੈਟਰਡੇ, ਸੰਡੇ ਤਿੰਨ ਦਿਨ ਰਸ਼ ਹੁੰਦਾ ਤੇ ਬਾਕੀ ਜਿਹੜੇ ਕਹਿ ਲਓ ਦੋ ਤਿੰਨ ਦਿਨ ਹੁੰਦੇ ਆ ਉਹ ਨਾਰਮਲੀ ਹੁੰਦੇ, ਮਤਲਬ ਕਹਿ ਲਓ ਰਸ਼ ਹੁੰਦਾ ਆ, ਠੀਕ ਠਾਕ ਜਿਹਾ ਹੁੰਦਾ। ਵੈਨਿਟੀ ਯੂਥ। ਸੋ ਵੈਸੇ ਇੱਕ ਉੱਧਰਲੇ ਪਾਸੇ ਸਿਗਨਲ ਲੱਗਾ ਆ, ਜਦੋਂ ਸਿਗਨਲ ਨੂੰ ਅਸੀਂ ਪ੍ਰੈਸ ਕਰਦੇ ਆ ਨਾ ਤੇ ਆਟੋਮੈਟਿਕਲੀ, ਆਹੋ ਨਹੀਂ ਉਹ ਸਿਗਨਲ ਹੋ ਗਿਆ, ਉਹ ਰੈੱਡ ਹੋ ਗਿਆ ਵਾ, ਉਹ ਉਹਨੇ ਕ੍ਰਾਸ ਕਰਨਾ ਹੁਣ।
ਕ੍ਰੋਸ ਨਾ ਕਰੀ, ਇਹਨਾਂ ਨੇ ਇੱਧਰ ਲੰਘਣਾ। ਐ
ਹੁਣ ਉਹ ਲੰਘ ਜਾ ਭਰਾਵਾ, ਲੰਘ ਜਾ। ਮਤਲਬ ਇੱਥੇ ਇੱਕ ਰੂਲ ਐਂਡ ਰੈਗੂਲੇਸ਼ਨਸ ਨੂੰ ਬਹੁਤ ਫੋਲੋ ਕਰਨਾ ਪੈਂਦਾ। ਆਪਾਂ ਚਲੋ ਵਿੱਚੋਂ ਕ੍ਰਾਸ ਕਰ ਗਏ ਆ ਤੇ ਬਈ ਆਪਣਾ ਆ ਗਿਆ ਇਸ ਟਾਈਮ ਪਾਥ ਰੈਸਟੋਰੈਂਟ ਵਾਲਾ।
ਸਾਡਾ ਉਹੀ ਸੇਮ ਰੂਲ ਆ, ਉਹੀ ਸੇਮ ਚੈਨਲ ਆ।
ਚਿੱਲ ਵੀ ਹੈ, ਫਨ ਵੀ ਹੈ, ਪਿਆਰ ਵੀ ਹੈ, ਗੰਨ ਵੀ ਹੈ, ਲੜਨਾ ਤਾਂ ਮਨ ਵੀ ਹੈ, ਦਿਲੋਂ ਜੇ ਕੋਈ ਚਾਹੁੰਦਾ ਏ।
ਕਾਪੀਰਾਈਟ ਨਾ ਵੱਜ ਜਾਵੇ।
ਕਾਪੀਰਾਈਟ ਨਾ, ਸਹੀ ਗੱਲ ਆ, ਕਾਪੀ ਕਾਪੀਆਂ ਕਰਨ ਵਾਲੇ ਬਹੁਤ ਬੈਠੇ ਭਰਾਵਾ। ਤੇ ਚਲੋ ਠੀਕ ਆ ਦੋਸਤੋ, ਤੇ ਮਿਲਦੇ ਤੁਹਾਨੂੰ ਅੱਗੇ ਅੱਗੇ।
ਆ ਤੂੰ ਹੀ ਆ ਪਹਿਲੇ ਨੰਬਰ। ਕੋਈ ਮਾਰੇ
ਮੇਰਾ ਰੈਸਟੋਰੈਂਟ ਹੈਗਾ ਉੱਗੀ ਦੇ ਸਮਾਂ ਬਿਲਕੁਲ ਲਾਗੇ ਛਾਗੇ ਜੇ, ਤੇ
ਯਾਰ, ਫੇਰ ਲਵਲੀ ਦੀ ਸਮੈਲ ਆਈ।
ਆਪਾਂ ਆ ਗਏ ਓਗੀ, ਇਹਨੇ ਓਗੀ ਤੋਂ ਸਮਾਨ ਲੈਣਾ। ਇੱਥੇ ਸਸਤਾ ਬਹੁਤ ਮਿਲਦਾ ਯਾਰ ਸਮਾਨ, ਜੋ ਵੀ ਪਰਫਿਊਮ,
ਉਹ ਹੈਲੋ, ਸਸਤਾ ਨਹੀਂ ਮਿਲਦਾ, ਇਹ ਆ ਕਿ ਜਾਇਜ਼ ਰੇਟ, ਹਾਂ ਜਾਇਜ਼ ਰੇਟ ਤੇ ਮਿਲ ਜਾਂਦਾ, ਸਸਤਾ ਨਹੀਂ ਕਹਿ ਸਕਦੇ।
ਮਤਲਬ ਬ੍ਰਾਂਡਡ ਸਮਾਨ ਸਸਤਾ ਮਿਲਦਾ ਆ। ਹਾਂ ਆ ਚੱਲੀ ਮੈਡਮ ਅੰਦਰ।
ਆ ਗਈ ਬ੍ਰਾਂਡ।
ਸੋ ਇੱਥੇ ਆ ਜਿਹੜੀਆਂ ਚੀਜ਼ਾਂ ਨਾ ਬਹੁਤ ਸਸਤੀਆਂ ਆ, ਦੇਖ ਲਓ ਆਹ ਜਿਹੜੇ ਆਮ ਜਿਹੜੀਆਂ ਦੁਕਾਨਾਂ ਦੇ ਤੁਹਾਨੂੰ ਦੋ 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 ਦੀਆਂ ਮਿਲ ਗਈਆਂ, ਢਾਈ ਢਾਈ ਦੀਆਂ, ਤੇ ਸਸਤੀਆਂ ਕਿੰਨੀਆਂ ਲੱਗੀਆਂ।
ਯਾਰ ਆਹ ਕੌਫੀ ਆ, ਇਹ ਚ ਕੌਫੀ ਪਾ ਕੇ ਸੋਹਣਾ ਆ ਵੈਸੇ।
ਕੌਫੀ ਥਰਮੋਸ ਥਰਮੋਸ਼ ਇਹ ਅੱਠ ਰੁਪਏ ਦੀ ਲੱਗੀ ਆ।
ਨਹੀਂ ਵਧੀਆ ਆ ਵੈਸੇ, ਵਿੱਚੋਂ ਦੇਖਿਆ ਹਾਂ ਨਾ ਵੀ ਗਰਮ ਰਹਿਣੀ ਵੈਸੇ।
ਹੂੰ
ਇਹ ਲਵਾਂਗੇ
ਹਾਂ ਇਹ ਵੀ ਲਵਾਂਗੇ। ਬਾਕੀ ਇਹ ਬਿੱਲੀਆਂ ਦਾ ਖਾਣਾ ਹੋ ਗਿਆ।
ਵੀਰੇ, ਆਹ ਲੈਣਾ ਮੈਂ ਇੱਕ।
ਆ ਬਿੱਲੀਆਂ ਦਾ ਲੈ ਆ ਮਨਪ੍ਰੀਤ ਇੱਕ ਪੈਕਟ ਯਾਰ।
ਦੇ ਦੇ ਜਿਹੜਾ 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 ਚੱਕਣਾ ਚੱਕ ਲੈ।
ਸਾਡੇ ਨਾ ਲਾਗੇ ਘਰ ਦੇ ਬਿੱਲੀ ਰਹਿੰਦੀ ਆ ਤੇ ਆਪਾਂ ਉਹ ਰੋਜ਼ ਆਉਂਦੀ ਰੋਜ਼ ਸਾਡੇ। ਸੋ ਆਪਾਂ ਰੋਜ਼ ਹਮੇਸ਼ਾ ਸੋਚੀਦਾ ਕਿ ਆਪਾਂ ਕੁਛ ਪਾਈਏ ਤੇ ਅੱਜ ਸਬੱਬ ਬਣਦਾ ਪਿਆ ਤੇ ਆਪਾਂ ਅੱਜ ਛੱਡਣੇ ਨਹੀਂ।
ਮੈਂ ਝਾੜੂ ਲੈਣਾ, ਸਸਤਾ ਲੱਗਾ।